ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਅੱਜ ਲੱਗੇ ਸੀ ਜੀ ਇਕੱਠਾ ਹਫਤੇ ਦਾ ਇੰਤਜ਼ਾਮ ਕਰਨ, ਵੀ ਆਪਾਂ ਹਫਤੇ ਦਾ ਖਾਣਾ ਪੀਣਾ ਇਕੱਠਾ ਬਣਾ ਲੈਂਦੇ ਆ, ਤੇ ਜਿਹੜਾ ਕਿ ਆਪਾਂ ਨੂੰ ਇੱਕ ਹਫਤਾ ਔਖੇ ਨਾ ਹੋਣਾ ਪਵੇ ਤੇ ਨਾਲੇ ਸਿਹਤ ਆਪਣੀ ਤੰਦਰੁਸਤ ਰਹੇ। ਤੇ ਮੈਂ ਬਣਾਉਣ ਲੱਗੀ ਸੀ ਜੀ ਅੱਜ ਭਰਵਾਂ ਕਰੇਲੇ। ਮੈਂ ਆਖਿਆ ਚਲੋ ਇਹਨਾਂ ਨੂੰ ਇਕੱਠੇ ਬਣਾ ਕੇ ਰੱਖ ਲੈਂਦੇ, ਇੱਕ ਤਰ੍ਹਾਂ ਦਾ ਅਚਾਰ ਜਿਹਾ ਹੀ ਬਣ ਜੂਗਾ। ਜੇ ਨਾ ਕੋਈ ਸਬਜ਼ੀ ਬਣੇ ਮੌਕੇ ਤੇ, ਤੇ ਚੱਕੋ ਵਿਚਾਰੇ ਨੂੰ ਇੱਕ ਨੂੰ ਤੇ ਇਹਨੂੰ ਖਾਓ, ਹਨਾ। ਤੇ ਆਪਾਂ ਲਸਣ, ਪਿਆਜ਼, ਅਦਰਕ ਸਾਰਾ ਕੁਛ ਇਹਨੂੰ ਕੱਟ ਲਿਆ। ਕੱਟ ਕੇ ਤੇ ਆਪਾਂ ਕੱਦੂਕਸ ਕਰ ਲਏ ਜੀ, ਆਹ ਸੌਰੀ, ਛਿੱਲ ਲਏ, ਛਿੱਲ ਕੇ ਕਰੇਲੇ ਤੇ ਇਹਨਾਂ ਦੇ ਬੀ ਕੱਢ ਲਏ ਤੇ ਕੁਛ ਕਰੇਲੇ ਆਪਾਂ ਕਰ ਲਏ ਕੱਦੂਕਸ, ਕਿਉਂਕਿ ਮੈਨੂੰ ਇਹ ਰਹਿੰਦਾ ਵੀ ਇਹ ਜ਼ਿਆਦਾ ਖਾਧੇ ਜਾਣ ਤਾਂ ਇਹ ਸ਼ੂਗਰ ਨੂੰ ਕੰਟਰੋਲ ਰੱਖਦੇ ਨੇ। ਤੁਹਾਨੂੰ ਵੀ ਪਤਾ ਹੀ ਹੈ, ਸ਼ੂਗਰ ਦੀ ਮਾਤਰਾ ਨੂੰ ਇਹ, ਮਤਲਬ ਲੈਵਲ ਨੂੰ ਇਹ ਕੰਟਰੋਲ ਕਰਦੇ ਨੇ। ਠੀਕ ਹੈ ਜੀ। ਆਪਾਂ ਕੀ ਕੀਤਾ, ਲਸਣ, ਪਿਆਜ਼, ਅਦਰਕ ਸਾਰਾ ਕੁਛ ਕਰਕੇ ਇਕੱਠਾ ਤੇ ਇਹਨੂੰ ਭੁੰਨ ਲਿਆ। ਪਹਿਲਾਂ ਸਾਰਿਆਂ ਤੋਂ ਪਹਿਲਾਂ ਆਪਾਂ ਇਹੀ ਕੰਮ ਕਰਨਾ ਵੀ ਇਹਨੂੰ ਭੁੰਨਣਾ, ਤੇ ਉਸ ਤੋਂ ਬਾਅਦ ਪਾ ਲਓ ਜੀ ਪਿਆਜ਼, ਕਿਉਂਕਿ ਜੇ ਆਪਾਂ ਪਹਿਲਾਂ ਪਿਆਜ਼ ਪਾ ਲਏ ਤਾਂ ਪਾਣੀ ਜਿਹਾ ਛੱਡ ਜਾਂਦੇ ਨੇ ਤੇ ਮੁੜ ਕੇ ਵਿਚਾਰਾ ਲਸਣ ਤੇ ਅਦਰਕ ਵਿਚਾਰਾ ਵਿੱਚ ਹੀ ਤੁਰਿਆ ਫਿਰਦਾ ਰਹਿੰਦਾ ਕੱਚਾ ਪਿੱਲਾ ਜਿਹਾ, ਤੇ ਫਿਰ ਹੋਰ ਹੀ ਪਾਣੀ ਜਿਹਾ ਇਹ ਛੱਡੀ ਜਾਂਦਾ ਮਸਾਲਾ ਤੇ ਭੈੜਾ ਬਹੁਤ ਲੱਗਦਾ ਹੈਗਾ। ਇਹੋ ਜਿਹਾ ਕੰਮ ਆਪਾਂ ਕੋਈ ਨਹੀਂ ਕਰਨਾ, ਕਿਉਂਕਿ ਆਪਾਂ ਬਹੁਤ ਔਖੇ ਇਹ ਕੱਦੂਕਸ ਕੀਤੇ ਨੇ ਤੇ ਬਹੁਤ ਔਖੇ ਇਹਨਾਂ ਦੇ ਬੀ ਬੂ ਕੱਢੇ ਨੇ। ਤੇ ਆਹ ਲਓ ਜੀ, ਆਪਾਂ ਜਿਹੜੇ ਇਹ ਕੱਦੂਕਸ ਕੀਤੇ ਸੀ ਨਾ, ਆਹ ਛਿੱਲ ਕੇ ਥੋੜ੍ਹੇ ਜਿਹੇ ਕਰੇਲੇ ਨਾ ਜਿਹੜੇ ਛੋਟੇ ਸੀਗੇ, ਜਿਨ੍ਹਾਂ ਦੇ ਬੀ ਬੂ ਨਹੀਂ ਨਿਕਲਦੇ ਸੀ, ਉਹਨਾਂ ਨੂੰ ਆਪਾਂ ਕੀ ਕਰਤਾ, ਕਚਰ ਕੁੰਡਾ ਕਰਤਾ ਇਹਨਾਂ ਦਾ। ਇਹਨਾਂ ਨੂੰ ਕਰਕੇ ਇਕੱਠਾ ਤੇ ਆਪਾਂ ਇਹਦੇ ਵਿੱਚ ਮਸਾਲੇ ਦੇ ਵਿੱਚ ਹੀ ਰਲਾ ਲਏ ਜੀ, ਤਾਂ ਕਿ ਅਸਰ ਆਪਣਾ ਕਿਤੇ ਜਾਵੇ ਨਾ, ਬਾਹਰ ਨਾ ਜਾਵੇ। ਆਪਾਂ ਜਾਣ ਨਹੀਂ ਦੇਣਾ, ਯਾਨੀ ਕਿ ਲਾਹਾ ਖੱਟਣਾ ਇਹਦਾ ਜਿੰਨਾ ਖੱਟਿਆ ਜਾਵੇ ਆਪਣੇ ਤੋਂ ਕਰੇਲਿਆਂ ਦਾ। ਹੁਣ ਇਹ ਮੌਸਮ ਹੈ ਇਹਨਾਂ ਦੇ, ਤੇ ਹੁਣ ਲਿਆ ਕੇ ਇਕੱਠੇ ਕਰੇਲੇ ਤੇ ਕਿੱਲੋ ਕਿੱਲੋ, 2-2 ਕਿੱਲੋ ਬਣਾ ਕੇ ਰੱਖ ਲਓ ਤੁਸੀਂ, ਇਹ ਫਾਇਦੇਮੰਦ ਹੈ। ਵਿੱਚ ਪਾ ਲਓ ਜੀ ਟਮਾਟਰ। ਟਮਾਟਰ ਪਾ ਕੇ ਉਸ ਤੋਂ ਬਾਅਦ ਜਿਹੜਾ ਆਪਣਾ ਮੇਨ ਕੰਮ ਹੁੰਦਾ ਜੀ, ਨਮਕ, ਮਿਰਚ, ਮਸਾਲਾ, ਹਲਦੀ, ਸਾਰਾ ਕੁਛ ਲਟਰ ਪਟਰ ਇਕੱਠਾ ਕਰਕੇ ਉਹ ਤੁਸੀਂ ਇਹਦੇ ਵਿੱਚ ਪਾ ਲਓ ਤੇ ਇਹਨੂੰ ਵਧੀਆ ਚੰਗਾ ਜਿਹਾ ਮਸਾਲਾ ਬਣਾ ਲਓ, ਜਿਹੜਾ ਘਿਓ ਛੱਡ ਜੇ, ਤੇਲ ਛੱਡ ਜੇ, ਸੌਰੀ, ਘਿਓ ਨਹੀਂ ਪੈਂਦਾ ਹੁੰਦਾ ਇਹਦੇ ਵਿੱਚ, ਤੇਲ ਪੈਂਦਾ ਹੁੰਦਾ, ਤੇਲ ਛੱਡ ਜੇ ਜਿਹੜਾ, ਹੈ ਨਾ। ਤੇ ਆਪਾਂ ਇਹਨੂੰ ਵਧੀਆ ਤਿਆਰ ਕਰਕੇ ਰੱਖਣਾ। ਕਰੇਲੇ ਆਪਾਂ ਬਾਅਦ 'ਚ ਸੰਭਾਲਣੇ ਨੇ, ਜਦੋਂ ਆਪਣਾ ਸਾਰਾ ਕੰਮ ਇਹ ਨਿਫਰ ਫੰਡ ਹੋ ਗਿਆ ਨਾ, ਫਿਰ ਆਪਾਂ ਕਰੇਲੇ ਸੰਭਾਲਣੇ ਆ। ਕਰੇਲੇ ਫਿਰ ਨਾ ਇਹੋ ਵੀ ਹੋਣ ਲੱਗ ਜਾਂਦੇ ਨੇ ਇਹ, ਜੇ ਆਪਾਂ ਪਹਿਲਾਂ ਇਹਨਾਂ ਨੂੰ ਉਹ ਕਰ ਲਈਏ ਨਾ ਤੇ ਫਿਰ ਇਹ ਵਧੀਆ ਟੇਸਟ ਨਹੀਂ ਬਣਦਾ। ਚੰਗਾ ਮੈਂ ਕਹਿੰਦੀ ਹਾਂ ਧਨੀਆ ਪਾਊਡਰ ਤੇ ਚੰਗਾ ਗਰਮ ਮਸਾਲਾ ਤੇ ਚੰਗਾ ਮੈਂ ਕਹਿੰਦੀ ਹਾਂ ਸਬਜ਼ੀਆਂ ਵਾਲਾ ਤੇ ਚੰਗਾ ਸੁੱਕੀਆਂ ਸਬਜ਼ੀਆਂ ਵਾਲਾ ਸਾਰਾ ਮਸਾਲਾ ਮਸੂਲਾ ਪਾ ਕੇ ਲਟਰ ਪਟਰ ਇਕੱਠਾ ਕਰਕੇ ਤੇ ਆਪਾਂ ਕੀ ਕੀਤਾ ਜੀ, ਇਹ ਭੁੰਨ ਲਿਆ। ਠੀਕ ਹੈ ਜੀ, ਮਸਾਲਾ ਲਿਆ ਭੁੰਨ ਆਪਾਂ, ਵਧੀਆ ਤਿਆਰ ਹੋਈ ਜਾਂਦਾ ਲਾਲ ਰੱਤਾ। ਆਹ ਦੇਖੋ ਜੀ ਤੁਸੀਂ, ਵਧੀਆ ਬਣ ਗਿਆ। ਤੇ ਦੂਜੇ ਪਾਸੇ ਜਿਹੜੇ ਆਪਾਂ ਕਰੇਲੇ ਛਿੱਲ ਕੇ ਰੱਖੇ ਸੀ ਨਾ, ਚੀਰਾ ਲਾ ਲਾ ਕੇ, ਤੇ ਉਹ ਭਰਨੇ ਕਰਤੇ ਜੀ ਸ਼ੁਰੂ। ਠੀਕ ਹੈ, ਇਸ ਮਸਾਲੇ ਨਾਲ ਹੁਣ ਆਪਾਂ ਕੱਚੇ ਮਸਾਲੇ ਨਾਲ ਨਹੀਂ ਭਰਨੇ, ਧਿਆਨ ਰੱਖਿਓ ਇੰਨਾ ਕੁ ਤੁਸੀਂ। ਜਦੋਂ ਤੁਸੀਂ ਇਹਨੂੰ ਵਧੀਆ ਮਸਾਲੇ ਨਾਲ, ਮਤਲਬ ਤੜਕਾ ਲਾ ਕੇ ਮਸਾਲੇ ਨਾਲ ਭਰੋਗੇ ਨਾ, ਤੇ ਫਿਰ ਭਾਵੇਂ ਇਹ ਮਹੀਨਾ ਪਏ ਰਹਿਣ ਤਾਂ ਨਹੀਂ ਕਰੇਲੇ ਖਰਾਬ ਹੁੰਦੇ। ਮੈਂ ਤਾਂ ਫਿਰ ਕੀ ਕਰਦੀ ਹਾਂ ਨਾ, ਡੱਬੇ 'ਚ ਪਾ ਕੇ ਤੇ ਆਪਾਂ ਲਾ ਦਈਦੇ ਨੇ ਫਰਿੱਜ ਦੇ ਵਿੱਚ। ਜਦੋਂ ਆਪਾਂ ਰੋਟੀ ਬਣਾਉਣੀ ਤੇ ਗਰਮ ਗਰਮ ਰੋਟੀ ਤੇ ਰੱਖੋ ਤੇ ਵਿਚਾਰੇ ਵੈਸੇ ਹੀ ਗਰਮ ਹੋ ਜਾਂਦੇ ਨੇ ਇਹ, ਹਨਾ।
ਗਰਮ ਕਰਨ ਦੀ ਇੰਨੀ ਕੋਈ ਜ਼ਿਆਦਾ ਲੋੜ ਨਹੀਂ ਪੈਂਦੀ ਹੈਗੀ ਇਹਨਾਂ ਨੂੰ। ਆਹ ਲਓ ਜੀ, ਆਪਾਂ ਸਾਰੇ ਇੱਕ ਇੱਕ ਕਰਕੇ ਸਾਰੇ ਭਰ ਲਏ। ਭਰ ਕੇ ਤੇ ਆਪਾਂ ਇਹਨਾਂ ਨੂੰ ਇੱਕ ਪਾਸੇ ਪਲੇਟ ਦੇ ਵਿੱਚ ਰੱਖਤਾ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜਾ ਰਹਿ ਗਿਆ ਕੰਮ, ਆਪਾਂ ਇਹਨਾਂ ਨੂੰ ਬੰਨ੍ਹ ਦੇਣਾ। ਜੇ ਨਾ ਬੰਨ੍ਹਿਆ ਤਾਂ ਇਹਨਾਂ ਦਾ ਭੱਜਣ ਦਾ ਡਰ ਵੀ ਹੈਗਾ, ਇਹ ਫਿਰ ਖਿੱਲਰ ਵੀ ਜਾਂਦੇ ਨੇ ਜੀ। ਫਿਰ ਤੁਸੀਂ ਮੈਨੂੰ ਉਲਾਂਭੇ ਨਾ ਦਿਓ। ਆਪਾਂ ਕਰਤਾ ਮੁਸਤਕਿਲ ਕੰਮ, ਆਪਾਂ ਆਪਦੇ ਤਰਫੋਂ ਬੰਨ੍ਹ ਤੇ, ਜਿਹੜਾ ਕੋਈ ਖਾਊਗਾ ਆਪੇ ਖੋਲ੍ਹੀ ਜਾਊਗਾ। ਉਹ ਭਾਈ ਅਗਲੇ ਦੀ ਸਰਦਰਦੀ ਆ, ਆਪਣਾ ਕੰਮ ਹੈ ਬਣਾਉਣਾ। ਤੇ ਖਾਣ ਪੀਣ ਵੇਲੇ ਤਾਂ ਅਗਲੇ ਦੀ ਸਰਦਰਦੀ ਹੁੰਦੀ ਹੈ ਵੀ ਆਪਾਂ ਖਾਣੇ ਕਿਵੇਂ। ਆਪਾਂ ਸਾਰੇ ਬੰਨ੍ਹ ਬੁੰਨ ਕੇ ਰੱਖਤੇ ਜੀ। ਦੂਜੇ ਪਾਸੇ ਆਪਾਂ ਕੜਾਹੀ ਦੇ ਵਿੱਚ ਪਾਇਆ ਤੇਲ ਤੇ ਇਹਨਾਂ ਨੂੰ ਇੱਕ ਇੱਕ ਕਰਕੇ ਵਿੱਚ ਛੱਡਤਾ। ਠੀਕ ਹੈ, ਇਹਨਾਂ ਨੂੰ ਲੈਣ ਦਿਓ ਇੱਥੇ ਸੇਕ ਹੁਣ ਪੂਰਾ, ਕਿਉਂਕਿ ਠੰਡ ਦਾ ਟਾਈਮ ਹੈਗਾ, ਪਾਲੇ ਮਰੀ ਜਾਂਦੇ ਨੇ, ਠਰੇ ਪਏ ਨੇ ਇਹ, ਤੇ ਹੁਣ ਇਹ ਸੇਕ ਲੈਣਗੇ ਤੇ ਇਹ ਹੋ ਜਾਊਗਾ ਜੀ ਤਿਆਰ ਆਪਣੇ ਭਰਵਾਂ ਕਰੇਲੇ। ਠੀਕ ਹੈ, ਇਹਨਾਂ ਨੂੰ ਜਦੋਂ ਤੁਸੀਂ ਦਾਲ ਬਣਾਓਗੇ ਤਾਂ ਇੱਕ ਕਰੇਲਾ ਚੱਕ ਕੇ ਖਾ ਲਓ ਜੀ, ਕੋਈ ਸਬਜ਼ੀ ਬਣਾਉਂਦੇ ਤਾਂ ਇੱਕ ਕਰੇਲਾ ਚੱਕ ਕੇ ਖਾ ਲਓ, ਨਹੀਂ ਬਣਾਈ ਤਾਂ ਤਾਂ ਇੱਕ ਕਰੇਲਾ ਚੱਕ ਕੇ ਖਾ ਲਓ। ਇਹਨਾਂ ਨੂੰ ਬੰਨ੍ਹ ਕੇ ਰੱਖੋ ਜੀ ਤਾਂ ਕਿ ਇਹਨਾਂ ਦਾ ਮਸਾਲਾ ਨਾ ਖਿੱਲਰੇ। ਖੋਲ੍ਹਣੇ ਉਦੋਂ ਹੀ ਆ ਜਦੋਂ ਆਪਾਂ ਖਾਣੇ ਆ। ਠੀਕ ਹੈ, ਨਾਲ ਨਾਲ ਆਪਣਾ ਸ਼ੂਗਰ ਲੈਵਲ ਸਹੀ ਤੇ ਨਾਲ ਨਾਲ ਮੈਂ ਕਹਿੰਦੀ ਹਾਂ ਰੋਟੀ ਦਾ ਸਵਾਦ ਤੇ ਕਿਆ ਬਾਤਾਂ ਨੇ। ਤੇ ਚੱਕ ਕੇ ਜਾਲੀ 'ਚ ਕੱਢਤਾ ਜੀ, ਆਪਾਂ ਕਰਤਾ ਆਪਦਾ ਕੰਮ ਪੂਰਾ। ਤੇ ਤੁਸੀਂ ਵੀ ਭਾਈ ਚੱਕੋ ਕੜਾਹੀ ਤੇ 2-2, 4-4 ਕਿੱਲੋ ਬਣਾ ਲਓ। ਆ ਇੱਕ ਦਾ ਤਾਂ ਧਾਗਾ ਹੀ ਖੁੱਲ੍ਹ ਗਿਆ, ਚੱਲ ਕੋਈ ਨਹੀਂ, ਬੰਨ੍ਹ ਲਾਂਗੇ ਇਹਨੂੰ, ਲਪੇਟ ਲਾਂਗੇ। ਤੇ ਬਣਾ ਲਓ ਤੇ ਖਾ ਲਓ। ਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ। ਤੇ ਮਿੱਠੇ ਮਿੱਠੇ ਕਰ ਦਿਆ ਕਰੋ ਕਮੈਂਟ ਆਪਣੇ ਵਧੀਆ ਵਧੀਆ। ਆਹ ਤੇਲ ਵੀ ਕੰਮ ਆ ਜਾਊਗਾ, ਹੋਰ ਕਿਸੇ ਸਬਜ਼ੀ 'ਚ ਪੈ ਜੂ ਕਰੇਲਿਆਂ ਵਾਲਾ ਤੇਲ। ਓਕੇ ਜੀ, ਬਾਏ ਬਾਏ।